ਤੇ ਅਸੀਂ ਲੀਡਰ ਲੱਭਦੇ, ਉਸ ਟਾਈਮ ਤੇ ਉਹ 24 ਕੈਰਟ ਸੋਨੇ ਵਰਗਾ ਸ਼ਾਇਦ ਖੜਾ ਹੁੰਦਾ ਹੋਵੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਉਸ ਨੂੰ ਦਬਾ ਲਿਆ ਜਾਂਦਾ ਹੈ। ਕੁਝ ਉਸ ਦੀ ਸਿਕਿਉਰਿਟੀ ਉਸ ਨੂੰ ਦਬਾ ਲੈਂਦੀ ਹੈ, ਕੁਝ ਉਸ ਦੇ ਕਾਰਪੋਰੇਟ ਘਰਾਣੇ ਜੋ ਉਸ ਨੂੰ ਪੈਸਾ ਭਰਦੇ ਆ, ਉਹ ਦਬਾ ਲੈਂਦੇ ਆ। ਜਿਨ੍ਹਾਂ ਦੀਆਂ ਵੱਡੀਆਂ ਇੰਡਸਟਰੀਆਂ ਹੁੰਦੀਆਂ, ਉਹ ਲੋਕ ਉਹਨਾਂ ਲੀਡਰਾਂ ਨੂੰ ਦਬਾ ਲੈਂਦੇ ਆ। ਸੋ ਇਸ ਨਾਲੋਂ ਤਾਂ ਵਧੀਆ ਹੈ ਕਿ ਰਾਸ਼ਟਰੀ ਰਾਜ ਸਾਡੇ ਪੰਜਾਬ ਦੇ ਵਿੱਚ ਕੋਈ 10 ਸਾਲ ਲੱਗ ਜੇ, ਸਾਨੂੰ ਉਸ ਦਾ ਵੀ ਪਤਾ ਲੱਗ ਜੂਗਾ ਕਿ ਉਹ ਡਿਵੈਲਪਮੈਂਟ ਕਿਸ ਤਰ੍ਹਾਂ ਦੀ ਕਰਵਾ ਰਹੀ ਆ। ਕੁਝ ਨਾ ਕੁਝ ਤਾਂ ਸਾਡੇ ਪ੍ਰਾਂਤ ਨੂੰ ਹਾਸਲ ਹੋਊਗਾ। ਸਾਡੇ ਪ੍ਰਾਂਤ ਦੇ ਵਿੱਚ ਬਾਹਰੋਂ ਜਿੰਨੇ ਵੀ ਵੀਰ ਕਮਾਈ ਕਰਨ ਇੱਥੇ ਆਉਂਦੇ ਆ, ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾ ਰਹੀ, ਉਹ ਸੈਟਲ ਹੋ ਰਹੇ ਆ। ਸਾਡੇ ਪੰਜਾਬੀ ਲੋਕ ਮਿਡਲ ਕਲਾਸ ਫੈਮਲੀਆਂ, ਜਿਸ ਦੇ ਵਿੱਚ ਜੱਟ ਕਿਸਾਨ ਵੀ ਹੁਣ ਬਿਲਕੁਲ 10 ਕਿੱਲੇ ਵਾਲਾ ਵੀ ਬਹੁਤਾ ਅਮੀਰ ਆਦਮੀ ਨਹੀਂ ਰਿਹਾ, ਜਿਸ ਤਰ੍ਹਾਂ ਉਹਨੇ ਆਪਣੇ ਖਰਚੇ ਵਧਾ ਲਏ ਆ। ਔਰ ਦੂਸਰੀ ਗੱਲ, ਕਿਸਾਨਾਂ ਭਰਾਵਾਂ ਨੂੰ ਵੀ ਮੈਂ ਕਹਿ ਰਿਹਾ ਹਾਂ ਕਿ ਆਪਦੇ ਖਰਚਿਆਂ ਨੂੰ ਕੰਟਰੋਲ ਕਰੋ, ਆਪਦੀ ਬਜਟ ਨੂੰ ਕੰਟਰੋਲ ਕਰੋ, ਕਮ ਸੇ ਕਮ ਟੈਕਸ ਗੌਰਮੈਂਟ ਨੂੰ ਜਾਣ ਦਿਓ, ਜਿਸ ਨਾਲ ਇਹਦੇ ਕੰਨ ਖੁੱਲਣ ਕਿ ਬਾਹਰੋਂ ਸਾਨੂੰ ਟੈਕਸ ਨਹੀਂ ਆ ਰਿਹਾ। ਸੋ ਬੇਨਤੀ ਨੂੰ ਪ੍ਰਵਾਨ ਕਰੋ, ਆਪਦੀਆਂ ਫੈਮਲੀਆਂ 'ਚ ਖੁਸ਼ ਰਹੋ, ਕਿਸਾਨ ਯੂਨੀਅਨਾਂ ਦਾ ਸਾਥ ਦਿਓ, ਡੱਲੇਵਾਲ ਲਈ ਪ੍ਰਾਰਥਨਾ ਕਰੋ ਕਿ ਪ੍ਰਮਾਤਮਾ ਉਹਨਾਂ ਦੀ ਸਿਹਤ ਨੂੰ ਛੇਤੀ ਤੰਦਰੁਸਤ ਕਰੇ। ਚਲੋ, ਉਹਨਾਂ ਨੂੰ ਜੋ ਪ੍ਰੋਬਲਮ ਉਹਨਾਂ ਨੇ ਦਿਖਾ ਰਹੇ ਆ ਮੋਬਾਈਲਾਂ ਦੇ ਥਰੂ, ਉਹ ਮਹਾਰਾਜ ਉਹਨਾਂ ਦੀ ਪ੍ਰੋਬਲਮ ਨੂੰ ਸੋਲਵ ਕਰੇ। ਸੋ ਮੇਰੀ ਬੇਨਤੀ ਆ ਕਿ ਸਾਰੇ ਕਿਸਾਨ ਵੀਰਾਂ ਨੂੰ, ਵੀਰ ਜੀ, ਅੱਜ ਕਿਸਾਨਾਂ ਦਾ ਸਾਥ ਦੇਣ ਦੀ ਤੁਹਾਨੂੰ ਲੋੜ ਆ। ਕੋਈ ਲੋੜ ਨਹੀਂ, ਕੋਈ ਲੱਖ ਰੁਪਈਏ ਨੂੰ ਕਿੱਲਾ ਜਾ ਰਿਹਾ, ਕੋਈ 50,000 ਨੂੰ ਕਿੱਲਾ ਜਾ ਰਿਹਾ। 2-4 ਸਾਲ ਫਸਲ ਜੇ ਨਾ ਵੀ ਜਾਵੇਗੀ ਤੇ ਕੋਈ ਉਹਦਾ ਫਰਕ ਨਹੀਂ ਪੈਂਦਾ, ਪਰ ਇੰਨੀ ਨਾ ਗਿਰੋ। ਐਤਕੀਂ ਵੇਖੋ ਆੜ੍ਹਤੀਆਂ ਨੇ ਕੀ ਨਵੇਂ ਧੰਦੇ ਅਪਣਾਏ ਆ ਜੀ, ਅਸੀਂ ਕੱਟ ਲਾਉਣਾ। ਜਦ ਕਿ 18 ਮੋਇਸਚਰ ਤੋਂ ਥੱਲੇ ਵਾਲਾ ਝੋਨਾ ਜਿਹੜਾ ਸੀ, ਉਹ ਬਹੁਤ ਸੁੱਕਿਆ ਮੰਨਿਆ ਜਾਂਦਾ ਸੀ। ਇਹ ਸਾਰੀਆਂ ਜਿਹੜੀਆਂ ਕ੍ਰਿਤੀਆਂ ਬਣਾਈਆਂ ਜਾ ਰਹੀਆਂ ਐ, ਇੱਕ ਦੂਜੇ ਨੂੰ ਖਾਣ ਲਈ ਬਣਾਈਆਂ ਜਾ ਰਹੀਆਂ ਐ। ਇਸ ਚੀਜ਼ ਤੋਂ ਪਰਹੇਜ਼ ਕਰੋ। ਤੇ ਕਿਸਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਜਿੰਨੇ ਵੀ ਹੋ ਸਕਦੇ ਵੱਧ ਤੋਂ ਵੱਧ ਇਸ ਚੀਜ਼ ਦਾ ਹਿੱਸਾ ਬਣੋ। ਮਿਹਰਬਾਨੀ। ਕੋਈ ਗਲਤੀ ਹੋ ਗਈ ਹੋਵੇ ਵੀਰ ਤੋਂ ਗੱਲ ਕਰਦਿਆਂ ਤਾਂ ਉਹਦੇ ਲਈ ਮੈਂ ਖਿਮਾ ਦਾ ਜਾਚਕ ਹਾਂ। ਮੈਂ ਮਾਫੀ ਮੰਗਦਾ ਸਾਰੀ ਸਮੁੱਚੀ ਪੰਜਾਬ ਪਬਲਿਕ ਤੋਂ। ਕਿਸੇ ਦੇ ਮਨ ਨੂੰ ਦੁੱਖ ਲੱਗਾ ਹੋਵੇ ਤੇ ਉਹਦੇ ਤੋਂ ਮੈਂ ਮਾਫੀ ਮੰਗਦਾ। ਪਰ ਇਹ ਸੱਚ ਆ ਕਿ ਅਸੀਂ ਆਪਣੇ ਬੱਚਿਆਂ ਲਈ ਆਉਣ ਵਾਲੇ ਸਮੇਂ 'ਚ ਜ਼ਹਿਰ ਬੀਜ ਰਹੇ ਹਾਂ, ਜਿਸ ਦਾ ਕੋਈ ਭੁਗਤਾਨ ਨਹੀਂ ਕਰ ਰਿਹਾ।